ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਪਰੰਤੂ ਉਸ ਤੋਂ ਪਹਿਲਾਂ ਹੀ ਸਿਆਸੀ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕੀਤੇ ਜਾ ਰਹੇ ਨੇ ਤੇ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਵਿਜੀਲੈਂਸ ਚੀਫ ਨੂੰ ਜਿਹੜੇ ਕਿ ਉੱਤੇ ਕਾਰਵਾਈ ਪੰਜਾਬ ਸਰਕਾਰ ਨੇ ਕੀਤੀ ਹੈ ਤੇ ਉਸ ਤੋਂ ਬਾਅਦ ਨਵਾਂ ਪੰਜਾਬ ਨੂੰ ਜਿਹੜਾ ਕਿ ਵਿਜੀਲੈਂਸ ਚੀਫ ਮਿਲਿਆ ਹੈ ਤੇ ਉੱਥੇ ਹੀ ਇੱਕ ਵੱਡਾ ਘੁਟਾਲਾ ਦੇਖਣ ਨੂੰ ਮਿਲਿਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹੀ ਅਜਿਹਾ ਕੰਮ ਹੋ ਗਿਆ ਕਿ ਕਦੇ ਜਿਉਂ ਜਾ ਚਿੜੀਏ ਤੇ ਕਦੇ ਮਰ ਜਾ ਚਿੜੀਏ। ਤੇ ਦੂਜੇ ਪਾਸੇ ਪਹਿਲਾਂ ਤਾਂ ਇੰਨੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਸੀ ਤੇ ਹੁਣ ਵੱਡੇ ਤੋਂ ਵੱਡਾ ਘੁਟਾਲਾ ਸਾਹਮਣੇ ਆ ਰਿਹਾ ਤੇ ਉੱਥੇ ਹੀ ਸੰਜੀਵ ਅਰੋੜਾ ਨੂੰ ਲੈ ਕੇ ਵੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਨੇ। ਤੇ ਲੁਧਿਆਣਾ ਦੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਜਿਹੜਾ ਕਿ ਸ਼ਰੇਆਮ ਇੱਕ ਜਿਹੜਾ ਕਿ ਦਿੱਲੀ ਦੇ ਉੱਤੇ ਇਸ਼ਾਰਿਆਂ ਦੇ ਨਾਲ ਪੰਜਾਬ ਚੱਲ ਰਿਹਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਕੱਲੇ ਕੱਲੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਨੇ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਆਓ ਤੇ ਹੋਰ ਕੀ ਕੁਝ ਕਹਿਣਾ ਹੈ ਰਵਨੀਤ ਬਿੱਟੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਜਨਾਬ, ਕਦੇ ਤੁਸੀਂ ਦੇਖਿਆ ਇੱਕ ਦਿਨ ਜੋਲਾ ਚਿੜੀਏ, ਦੂਜੇ ਮਰਜਾ ਚਿੜੀਏ? ਅੱਜ ਬਹੁਤ ਵਿਜੀਲੈਂਸ ਚੀਫ ਚੰਗਾ ਜੀ, ਬਹੁਤ ਚੰਗਾ ਜੀ, ਵਰਿੰਦਰ ਜੀ, ਕੀ ਨਾਂ ਸੀ ਉਹਨਾਂ ਦੇ, ਸਭ ਦੇ ਪਰਚੇ। ਹਾਂ ਨਹੀਂ, ਉਹ ਤਾਂ ਫੇਰ ਕੌਣ ਆ ਗਏ? ਪਤਾ ਲੱਗਿਆ ਅੱਜ ਤੱਕ ਜਿਹੜਾ ਵਰਿੰਦਰ ਸਿੰਘ ਜਿਹੜੇ 3 ਸਾਲ ਇਹਨਾਂ ਦੇ ਵਿਜੀਲੈਂਸ ਚੀਫ ਰਹੇ, ਜਿਨ੍ਹਾਂ ਤੇ ਸਾਰਿਆਂ ਦੇ ਕੇਸ ਕਰਾਏ, ਉਦੋਂ ਤਾਂ ਮੈਂ ਕਾਂਗਰਸ 'ਚ ਹੀ ਸੀ, ਉਹਨਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ ਉਹ। ਇਹ ਕਦੇ ਸਰਕਾਰਾਂ 'ਚ ਇਹ ਹੋਇਆ ਨਹੀਂ, ਅੱਜ ਤੱਕ ਉਹ ਕਿੱਥੇ ਨੇ, ਹਵਾ 'ਚ ਨੇ। ਉਦੋਂ ਬਾਅਦ ਇੱਥੇ ਕੌਣ ਸੀ ਸੀਪੀ? ਕੁਲਦੀਪ ਚਹਿਲ ਸਾਹਿਬ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਕੋਈ ਕਸਰ ਨਹੀਂ ਛੱਡੀ, ਜੋ ਸਰਕਾਰ ਦਾ ਕਰ ਸਕਦੇ ਸੀ ਕੀਤਾ। ਜਿਹਨੂੰ ਪੁੱਠਾ ਟੰਗਣਾ ਸੀ ਪੁੱਠਾ ਟੰਗਤਾ, ਸਿੱਧਾ ਟੰਗਣਾ ਸੀ ਸਿੱਧਾ ਟੰਗਤਾ, ਜਿਹਤੇ ਫਿਰੌਤੀ ਤੇ ਕੇਸ ਕਹਿਣਾ ਉਹ ਕਰਤੇ। 19-19 ਦਿਨ ਲੋਕਾਂ ਨੂੰ ਜੇਲ੍ਹ 'ਚ ਰੱਖਿਆ। ਮੈਂ ਇੱਕ ਦਿਨ ਚਹਿਲ ਸਾਹਿਬ ਨੂੰ ਫੋਨ ਕੀਤਾ, ਚੱਕਿਆ ਨਹੀਂ। ਮੈਂ ਕਿਹਾ ਚਹਿਲ ਸਾਹਿਬ, ਫਿਰ ਮੈਂ ਕਿਸੇ ਨੇੜੇ ਦੇ ਨੂੰ ਕੀਤਾ। ਉਹ ਮੈਂ ਕਿਹਾ ਚਹਿਲ ਸਾਹਿਬ, ਇੰਨੇ ਪਰਚੇ ਤੁਸੀਂ ਕਰ ਲਏ ਸਾਡਿਆਂ ਤੇ, ਆ ਮੇਰੇ ਤੇ ਦੋ ਤਿੰਨ ਕੀਤੇ ਇੱਥੇ, ਤੁਹਾਨੂੰ ਪਤਾ ਪਹਿਲਾਂ ਇਲੈਕਸ਼ਨਾਂ 'ਚ ਹੋਰ ਵੀ ਆ, ਇੰਨਾ ਕੁਝ ਕਰਨ ਦੇ ਬਜਾਏ ਇੰਨੇ ਝੂਠੇ ਪਰਚੇ ਤੁਸੀਂ ਕੀਤੇ, ਤਾਂ ਫਿਰ ਵੀ ਜੇ ਹਵਾ 'ਚ ਹੀ ਰਹਿਣਾ ਸੀ ਤਾਂ ਫਿਰ ਕਾਹਦੇ ਲਈ ਮੂੰਹ ਕਾਲਾ ਕਰਾਉਣਾ ਸੀ? ਇੰਨਾ ਕੁਝ ਕਰਕੇ ਵੀ ਤੁਸੀਂ ਹਵਾ 'ਚ। ਅੱਜ ਕੁਲਦੀਪ ਚਹਿਲ ਸਾਹਿਬ ਨੂੰ ਪੁੱਛੋ, ਇੱਥੇ ਕਿੱਡੇ ਕਿੱਡੇ ਸ਼ੇਰ ਕੈਂਚੀਆਂ ਲੱਗੀਆਂ ਏ। ਜਦੋਂ ਵਰਦੀ ਪਾਈ ਹੁੰਦੀ ਆ, ਦੇਖਿਓ ਤਾਂ ਕਿੰਨੇ ਮੈਡਲ ਲਮਕਦੇ ਹੁੰਦੇ ਆ ਕਿੰਨੇ, ਪਰ ਭਗਵੰਤ ਮਾਨ ਨੇ ਮਿੱਟੀ 'ਚ ਰੋਲ ਤੇ ਸਾਰੇ। ਅੱਜ ਕੁਲਦੀਪ ਚਾਹਲ ਨੂੰ ਇਹ ਨਹੀਂ ਪਤਾ ਵੀ ਮੈਂ ਪੁਲਿਸ 'ਚ ਜਾਂ ਕਾਹ 'ਚ, ਕਿੱਥੋਂ ਤਨਖਾਹ ਮਿਲਣੀ ਆ, ਕਿੱਥੋਂ ਘਰ ਮਿਲਣਾ, ਕਿੱਥੋਂ ਗੱਡੀ ਮਿਲਣੀ ਆ। ਇਹ ਅੱਜ ਉਹਨਾਂ ਦਾ ਹਾਲ। ਇੱਕ ਇੱਥੇ ਡੀਸੀ ਸੀ, ਜੋਹਰਵਾਲ ਸਭ ਤੋਂ ਨੇੜੇ ਸੀ ਭਗਵੰਤ ਮਾਨ ਦੇ ਸੰਗਰੂਰ 'ਚ, ਸਭ ਕੰਮ ਕਰਦਾ ਸੀ। ਇੱਥੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜੋ ਕੁਝ ਕਰਵਾਇਆ ਜਿਤਾ ਲੀਆਂ। ਅੱਜ ਜੌਹਰਵਾਲ ਸਾਹਿਬ ਕਿੱਥੇ ਨੇ ਇਹ ਤਾਂ ਪੁੱਛੋ, ਆਈਐਸ ਹੈਗੇ ਆ ਜਾਂ ਨਹੀਂ ਹੈਗੇ? ਕਿਹੜੇ ਤਨਖਾਹ ਖਾਤੇ ਚੋਂ ਲੈ ਰਹੇ, ਕਿਹੜੀ ਗੱਡੀ ਚੋਂ ਲੈ ਰਹੇ? ਹੁਣ ਇਹ ਗੱਲ ਕੀ ਆ? ਇਹ ਮੈਂ ਚੀਫ ਸੈਕਟਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਤੁਸੀਂ ਤਾਂ ਹੋਸ਼ 'ਚ ਹੁੰਦੇ ਹੋ ਕਿ ਨਹੀਂ? ਚਲੋ ਉਹ ਤਾਂ ਹੋਸ਼ 'ਚ ਨਹੀਂ ਹੁੰਦੇ। ਜਦੋਂ ਸੀਐਮ ਸਾਹਿਬ ਦੋ ਆਰਡਰ ਕਰਦੇ ਆ, ਸੋਫੀ ਲਵਾ ਲੈਂਦੇ ਆ, ਸ਼ਰਾਬੀ ਹਟਵਾ ਲੈਂਦੇ ਆ। ਜਦੋਂ ਹੋਸ਼ 'ਚ ਹੁੰਦੇ ਆ ਡੀਜੀਪੀ ਹੋਰ ਹੁੰਦਾ, ਜਦੋਂ ਪਤਾ ਲੱਗਦਾ ਮੈਂ ਸ਼ਰਾਬੀ ਹੋ ਕੇ ਡੀਜੀਪੀ ਬਦਲ ਦਿੰਦੇ। ਉਹ ਤੁਸੀਂ ਤਾਂ ਦੇਖ ਲਓ ਵੀ ਇਹ ਪੁੱਛ ਲਿਆ ਕਰੋ ਉਹਦੇ ਪੀਏ ਤੋਂ ਜਾਂ ਹੋਰ ਕਿਸੇ ਤੋਂ ਟੈਲੀਫੋਨ ਕਰਕੇ ਵੀ ਹੁਣ ਜਨਾਬ ਕਿਵੇਂ ਨੇ, ਹੋਸ਼ 'ਚ ਨੇ ਜਾਂ ਇਸ ਵੇਲੇ 8 PM ਨੇ। ਇਹ ਐਡਾ ਹਾਲਾਤ ਸਰਕਾਰ ਦੇ ਯਾਰ, ਭੰਡ ਨੇ ਮਾਰਤਾ। ਜਦੋਂ ਇਹ ਦੇਖ ਲਓ ਵੀ ਤੁਸੀਂ ਜੇ 8 ਵਜੇ ਤੋਂ ਬਾਅਦ ਤੁਹਾਨੂੰ ਆਰਡਰ ਕਰ ਰਿਹਾ ਹੈ ਬੰਦਾ, ਤਾਂ ਤੁਸੀਂ ਉਹਦੇ ਆਰਡਰ ਨਾ ਮੰਨੋ, ਕਿਉਂਕਿ ਉਹ ਸੈਂਸ 'ਚ ਹੀ ਹੈ ਨਹੀਂਗਾ, ਉਹ ਆਪਣੇ ਹੋਸ਼ ਗਵਾ ਚੁੱਕਾ ਹੁੰਦਾ। ਤੇ ਸਿਰਫ ਜਨਾਬ ਹੱਥ ਚੱਕ ਲੈਫਟੈਨ ਬਣੇ ਹੋਏ ਹੋ। ਕੀ ਤੁਸੀਂ ਕਰ ਰਹੇ ਹੋ? ਮਤਲਬ ਜਿਹੜਾ ਆਈਪੀਐਸ ਐਡੇ ਵੱਡੇ ਨਾਂ ਰਹੇ, ਗੁਰਕੀਰਤ ਕਿਰਪਾਲ ਸਭ ਤੋਂ ਚੰਗੇ ਆਫੀਸਰ, ਇੱਕੋ ਅਫਸਰ ਸੀ ਪੱਗ ਵਾਲਾ, ਇੱਕੋ ਆਈਏਐਸ ਆਫੀਸਰ ਸੀ ਪੱਗ ਵਾਲਾ, ਹੋਮ ਸੈਕਟਰੀ, ਸਭ ਸਰਕਾਰਾਂ 'ਚ ਟੌਪ ਦੇ ਰਹੇ। ਅੱਜ ਗੁਰਕੀਰਤ ਕਿਰਪਾਲ ਨੂੰ ਇਹ ਨਹੀਂ ਪਤਾ ਵੀ ਮੈਂ ਤਨਖਾਹ ਕਿੱਥੋਂ ਲੈਣੀ ਆ, ਮੈਂ ਗੱਡੀ ਕਿੱਥੋਂ ਲੈਣੀ ਆ, ਘਰ ਕਿੱਥੋਂ ਹਵਾ 'ਚ। ਹੋਰ ਮੈਂ ਕਿੰਨੀ ਲਿਸਟ ਆ ਜਿਹੜੀ ਨੌ ਨਿਹਾਲ ਸਿੰਘ ਤੋਂ ਸ਼ੁਰੂ ਹੋ ਕੇ ਪਤਾ ਹੀ ਨਹੀਂ ਕਿੱਥੇ ਕਿੱਥੇ ਨੇ। ਸਿਰਫ ਗੱਲ ਕੀ ਆ, ਇਹ ਆਫੀਸਰ ਸਾਹਿਬਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਇਹ ਨਾ ਤੁਸੀਂ ਝੂਠੇ ਵਾਅਦੇ ਕਰਿਆ ਕਰੋ। ਲੱਗਣ ਵੇਲੇ ਤੁਸੀਂ ਵਾਅਦੇ ਕਰ ਲੈਂਦੇ ਹੋ, ਮੈਂ ਚੱਕ ਲਿਆਉਂ ਬਿੱਟੂ ਨੂੰ, ਮੈਂ ਚੱਕ ਲਿਆਉਂ ਮਜੀਠੀਏ ਨੂੰ, ਮੈਂ ਚੱਕ ਲਿਆਉਂ ਪ੍ਰਗਟ ਸਿੰਘ ਨੂੰ, ਚੱਕ ਲਿਆਵਾਂਗੇ ਆਸ਼ੂ ਨੂੰ। ਇਹ ਕੰਮ ਐ ਨਹੀਂ ਹੁੰਦਾ ਹੁੰਦਾ। ਕਾਨੂੰਨ ਵੀ ਕੋਈ ਚੀਜ਼ ਆ। ਜਦੋਂ ਤੁਸੀਂ ਆਹ ਅਹੁਦੇ ਲੈ ਲੈਂਦੇ ਹੋ, ਦੂਜਿਆਂ ਤੋਂ ਲੱਗ ਜਾਂਦੇ ਹੋ, ਚੱਕੋਗੇ ਕਿਵੇਂ? ਤੁਹਾਡੇ ਤੇ ਕੋਰਟ ਨਹੀਂ ਬੈਠਾ, ਤੁਹਾਨੂੰ ਹੋਰ ਨੰਗੇ ਕਰਨ ਵਾਲਾ ਮੀਡੀਆ ਨਹੀਂ ਬੈਠਾ। ਫਿਰ ਉਹ ਤੁਹਾਨੂੰ ਜਦੋਂ ਤੁਸੀਂ ਝੂਠੇ ਵਾਅਦੇ ਜਦੋਂ ਉਹਦੇ ਤੁਹਾਡੇ ਤੋਂ ਪੂਰੇ ਨਹੀਂ ਹੁੰਦੇ, ਫਿਰ ਉਹ 8 PM ਆ ਕੇ ਤੁਹਾਨੂੰ ਬਦਲ। ਇਸ ਕਰਕੇ ਥੋੜੀ ਬਹੁਤੀ ਆਪਣੀ ਪੰਜਾਬ ਦੇ ਆਈਪੀਐਸ ਆਈਏਐਸ ਆਫੀਸਰ ਯਾਰ, ਥੱਲੇ ਫਿਰ ਕੀ ਕਰਨਗੇ ਵਿਚਾਰੇ, ਥੱਲੇ ਕੀ ਕਰਨਗੇ? ਕੀ ਤੁਹਾਡੇ ਐਮਐਲਏ ਨੇ ਕਰਨਾ ਸ਼ੁਰੂ ਕੀਤਾ ਹੋਇਆ? ਕੀ ਤੁਸੀਂ ਗੁੰਡਾ ਰਾਜ ਬਣਾਇਆ ਹੋਇਆ? ਤੁਹਾਨੂੰ ਕੋਈ ਪਿੰਡ ਨਹੀਂ ਵੜਨ ਦਿੰਦਾ, ਕੋਈ ਕਿਸੇ ਤੁਹਾਨੂੰ ਖੜਨ ਨਹੀਂ ਦਿੰਦਾ। ਤੁਹਾਡੇ ਹਾਲਾਤ ਤਾਂ ਦੇਖੋ ਕੀ ਨੇ। ਸਰਕਾਰ ਹੋਵੇ ਭਾਈ ਸਾਹਿਬ, ਸਰਕਾਰ ਆਪੋਜੀਸ਼ਨ 'ਚ ਹੋਏ ਚ ਗੱਲ ਅਲੱਗ ਮੰਨਦਾ ਆ, ਸਾਡੇ ਨਾਲ ਬੀਜੇਪੀ ਵਾਲਿਆਂ ਨਾਲ ਗੱਲ ਹੁੰਦੀ ਸੀ, ਮੈਂ ਅਲੱਗ ਮੰਨਦਾ, ਤੁਸੀਂ ਸਾਰੇ ਰਲੇ ਹੋਏ ਸੀ। ਅੱਜ ਤਾਂ ਤੁਹਾਡੀ ਸਰਕਾਰ ਆ, ਸਰਕਾਰ ਦੇ 2 ਸਾਲ ਪਏ ਨੇ ਤੇ ਤੁਹਾਡੇ ਕਿਸੇ ਐਮਐਲਏ ਨੂੰ ਕੋਈ ਕਿਸੇ ਪਿੰਡ 'ਚ ਥੜੇ ਤੇ ਨਹੀਂ ਖੜਨ ਦੇ ਰਹੇ। ਸੀਐਮ ਆ ਜਿਹੜਾ ਉਹ ਲੁੱਕ ਕੇ ਜਾਂਦਾ, 26 ਜਨਵਰੀ 15 ਅਗਸਤ ਬਦਲਨੇ ਪੈਂਦੇ ਆ ਦਿਨ, ਡਿਵਰਟ ਕਰਦੇ ਆ। ਪ੍ਰਤਾਪ ਬਾਜਵਾ ਜੀ ਨੇ ਬਿਆਨ ਦਿੱਤਾ, ਕੋਈ ਮੇਰੇ ਕੋਈ ਨੇੜੇ ਨਹੀਂ ਗਏ, ਉਹਨਾਂ ਨੂੰ ਗੱਲ ਕਰਤੀ। ਇਸ ਤਰੀਕੇ ਨਾਲ ਜਿਹੜਾ ਮਾਹੌਲ ਤੁਸੀਂ ਖਰਾਬ ਕੀਤਾ ਹੋਇਆ, ਹੋਸ਼ ਭਗਵੰਤ ਮਾਨ ਸਾਹਿਬ ਆਉਣਾ ਚਾਹੀਦਾ, ਨਹੀਂ ਸਾਰਿਆਂ ਨੂੰ ਇਕੱਠੇ ਹੋ ਕੇ, ਸਾਨੂੰ ਕੋਈ ਡਰ ਨਹੀਂਗਾ। ਤੇ ਜਿਹਨੂੰ ਜੇ ਕੋਈ ਸੋਚਦਾ ਵੀ ਮੈਂ ਇਹਦੇ ਨਾਲ ਹੱਥ ਮਿਲਾ ਕੇ ਉਹ ਫਾਇਦੇ 'ਚ ਰਹਿ ਜਾਊਗਾ, ਉਹ ਜਮਾ ਨਹੀਂ ਰਹਿਣਾ। ਤੇ ਦੂਜੀ ਗੱਲ, ਤੁਸੀਂ ਕੀ ਇਲੈਕਸ਼ਨ ਦੀ ਕੀਤੀ ਲੁਧਿਆਣੇ ਦੀ? ਹਾਂਜੀ, ਕੀ ਦੱਸੋ, ਕੋਈ ਤਿਆਰੀ ਕੀ ਆ? ਤਿਆਰੀ ਭਗਵੰਤ ਮਾਨ ਦੀ ਆ। ਮੈਂ ਇਸ ਤੁਹਾਡੇ ਚੈਨਲਾਂ ਮੂਹਰੇ ਕਹਿ ਦੇਣਾ, ਭਗਵੰਤ ਮਾਨ ਸਿਆਂ ਤਿਆਰ ਹੋ ਜਾ, ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ। ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆਂ। ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋ ਗਈ, ਖੁਦਾ ਨਾ ਖਾਸਤਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ, ਕੀ ਨਾਂ ਆ, ਸੰਜੀਵ ਅਰੋੜਾ, ਜਿਹੜੇ ਸਤਿਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ, ਜਿੱਦਣ ਜੇ ਜਿੱਤ ਗਿਆ ਉਦਣ ਹੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਹੈ। ਜਦੋਂ ਰਾਜ ਸਭਾ 'ਚ ਭੇਜਤੇ ਆਪਣੇ ਆਪ ਹੀ ਗਿਆ। ਇਸ ਕਰਕੇ ਇਹ ਕਿਸੇ ਲਈ ਤਿਆਰੀ ਨਹੀਂ ਹੋ ਰਹੀ, ਇਹ ਸਿਰਫ ਤੇ ਸਿਰਫ ਇਹ ਭਗਵੰਤ ਮਾਨ ਨੂੰ ਪੰਜਾਬ ਦੀ ਚੀਫ ਮਿਨਿਸਟਰੀ ਤੋਂ ਲਾਹ ਕੇ, ਇਹਦਾ ਡੱਬਾ ਬੰਦ ਕਰਕੇ, ਇਹ ਰਾਜ ਸਭਾ ਦੀ ਇਹਨੂੰ ਦੇ ਕੇ ਸੀਟ, ਇਹਨੂੰ ਪੰਜਾਬ ਚੋਂ ਕੱਢਣਾ ਹੈ। ਇੰਨਾ ਕੰਮ ਆ। ਇਹ ਹੁਣ ਪੰਜਾਬ ਦੇ ਲੋਕ ਦੇਖ ਲੈਣ ਵੀ ਜੇ ਭਾਈ ਤੁਸੀਂ ਇਹ ਲੁਟੇਰੇ ਪੰਜਾਬ ਜਿਹੜੇ ਵੜੇ ਹੋਏ ਆ, ਕਿਤੇ ਬੈਠਾ ਏ ਸਿਸੋਦੀਆ, ਦੱਸੋ ਭਾਈ ਉਹਦਾ ਕੀ, ਉਹ ਕੀ ਹੈ? ਇੱਕ ਐਮਐਲਏ ਵੀ ਹੈ ਨਹੀਂ। ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਹੂਲਤਾਂ ਦਿੰਦੇ ਹੋ? ਉੱਥੇ ਤੁਸੀਂ ਐਮਪੀਆਂ ਦੀਆਂ ਕੋਠੀਆਂ ਕਰਾ ਕੇ, 4 ਐਮਪੀਆਂ ਦੀਆਂ ਕੋਠੀਆਂ ਖਾਲੀ ਕਰਾ ਕੇ, ਇਹਨਾਂ ਤੋਂ ਇਹਨਾਂ ਦੇ ਪੀਏ ਵੀ ਕੋਠੀਆਂ 'ਚ ਐਮਪੀਆਂ ਦੇ ਰੱਖੇ ਹੋਏ ਤੁਸੀਂ। ਯਾਰ ਕਮਾਲ ਆ, ਮੈਂਬਰ ਪਾਰਲੀਮੈਂਟ ਸੀਚੇਵਾਲ ਸਾਹਿਬ ਨੇ, ਸਤਿਕਾਰਯੋਗ ਹਸਤੀ ਐ ਐਡੀ, ਹਰਭਜਨ ਸਿੰਘ ਨੇ ਐਡੇ ਬੜੇ ਯਾਰ, ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਕੇ ਆਪਣੇ ਚਪੜਾਸੀਆਂ ਪੀਏ ਨੂੰ ਦਿੱਤੀਆਂ ਹੋਈਆਂ ਉਹਨਾਂ ਨੇ। ਰਹਿ ਕੀ ਗਿਆ ਉਰੇ ਪੰਜਾਬ ਦੀ? ਤਾਂ ਇਹ ਰੋਜ਼ ਪੱਗ ਲਾਹੁੰਦੇ ਆ।
ਤੇ ਉਰੇ ਆ ਕੇ ਰੋਜ਼ ਤੁਰੇ ਫਿਰਦੇ ਆ। ਆ ਜਲੂਸ ਕਢਾਤਾ ਪੰਜਾਬ ਦਾ, ਜਾਣ ਕੇ ਜਲੂਸ ਕਢਾਇਆ ਭਗਵੰਤ ਮਾਨ ਦਾ ਵੀ ਵਿਹਲਾ ਹੋਵੇ ਉਰੇ। ਕੋਈ ਰੱਖਦਾ ਹੀ ਨਹੀਂ ਬਾਥਰੂਮਾਂ ਦੇ ਉਦਘਾਟਨ। ਮੈਨੂੰ ਦੱਸੋ, ਕਦੇ ਸਰਕਾਰ ਕੋਈ ਰੱਖਦੀ ਆ? ਇਹ ਤਾਂ ਜਲੂਸ ਕੱਢਣ ਨੂੰ ਰਖਾਇਆ ਸਿਸੋਦੀਏ ਨੇ। ਹਰ ਜਗ੍ਹਾ ਪਖਾਨੇ ਲਿਖ ਦੋ, ਹਰ ਜਗ੍ਹਾ ਬਾਥਰੂਮ ਲਿਖ ਲੈ ਵੀ ਤਮਾਸ਼ਾ ਹੋਵੇ। King of bathrooms Bhagwant Mann. ਆ ਇਹਦੇ ਹਾਲਾਤ ਨੇ। ਇਲੈਕਸ਼ਨਾਂ ਤਾਂ ਹੁੰਦੀਆਂ ਰਹਿੰਦੀਆਂ, ਚੱਲਦੀਆਂ ਰਹਿੰਦੀਆਂ, ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨਣ ਨੂੰ ਸੀਐਮ ਹਾਊਸ ਤੋਂ ਤਿਆਰ ਰੱਖ ਲੇ। ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਈ, ਜੇ ਇਹ ਜਿੱਤ ਗਈ ਸੀਟ, ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਚੋਂ ਬਾਹਰ ਜਾਣਗੇ।